ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਵਧੀਆ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਪਿੰਡ ਤੇ ਪਹਿਲਾਂ ਅਸੀਂ ਜਾਵਾਂਗੇ ਮੌੜ ਮੰਡੀ, ਸਾਨੂੰ ਥੋੜਾ ਜਿਹਾ ਮੌੜ ਕੰਮ ਆ। ਅੱਜ ਇੰਨੀ ਟ੍ਰੈਫਿਕ ਕਿਵੇਂ ਆਈ ਪਈ ਹੈ ਇੱਧਰ?
ਧਰਨਾ ਲੱਗਿਆ।
ਅੱਛਾ, ਮੌੜ ਮੰਡੀ ਇੱਧਰ ਰੋਜ਼ ਕਾਹਦਾ ਧਰਨਾ ਲੱਗਦਾ ਗਾ?
ਲੱਗ ਗਿਆ
ਕਿਵੇਂ?
ਲੱਗ ਗਿਆ ਉਹ ਪੈਸੇ ਦਾ।
ਇਹ ਆ ਮੌੜ ਦੀ ਮੇਨ ਮਾਰਕੀਟ, ਜਿੱਥੋਂ ਦੀਆਂ ਸੜਕਾਂ ਦਾ ਇੰਨਾ ਬੁਰਾ ਹਾਲ ਆ, ਤੁਸੀਂ ਦੇਖ ਸਕਦੇ ਹੋ। ਜਮਾਂ ਮੇਨ ਬਾਜ਼ਾਰ ਆ ਨਾਲੇ ਇਹ ਜਮਾਂ, ਤੇ ਫਿਰ ਵੀ ਇੱਥੇ ਕੋਈ ਸਫਾਈ ਨਹੀਂ ਹੈਗੀ। ਸੜਕਾਂ ਤੇ ਪਾਣੀ ਇੰਨਾ ਖੜਾ ਰਹਿੰਦਾ ਤੇ ਲੋਕਾਂ ਨੂੰ ਤਾਂ ਮੈਨੂੰ ਲੱਗਦਾ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੋਣੀ ਆ ਨਾ ਇੱਥੇ ਆਉਣ ਦੇ ਵਿੱਚ। ਵੈਸੇ ਸੜਕਾਂ ਸਾਫ਼ ਵੀ ਨਹੀਂ ਹੈਗੀਆਂ। ਜਮਾਂ ਮੇਨ ਮਾਰਕੀਟ ਦੇ ਵਿੱਚ ਆਹ ਕੁਛ ਹੋਇਆ ਪਿਆ ਇੱਥੇ ਬਾਜ਼ਾਰ 'ਚ।
ਦੇਖੋ ਜੀ ਮੌੜ ਮੰਡੀ ਸ਼ਹਿਰ ਦੇ ਹਾਲਾਤ, ਇਹ ਕਈ ਸਾਲਾਂ ਤੋਂ ਆਹੀ ਹਾਲਾਤ ਨੇ। ਇੱਥੇ ਪਾਣੀ, ਬੰਦਾ ਨਹਾ ਕੇ ਘਰੋਂ ਆਉਂਦਾ ਨਾ ਤੇ ਦੁਬਾਰੇ ਫੇਰ ਨਹਾਉਣਾ ਪੈਂਦਾ। ਬੜੇ ਮਾੜੇ ਹਾਲਾਤ ਆ ਜੀ ਮੌੜ ਮੰਡੀ ਦੇ। ਬੰਦਾ ਸਹੁਰੀ ਜਾਂਦਾ ਹੋਵੇ ਤੇ ਘਰ ਵਾਲੀ ਨਾ ਲੜੇ ਤਾਂ ਹੋ ਹੀ ਨਹੀਂ ਸਕਦਾ। ਰਮਨ ਦਾ ਮੂੰਹ ਦੇਖਿਆ ਜਿਵੇਂ ਇਹ ਕਹਿੰਦੀ ਮੈਨੂੰ ਪਲਾਜੋ ਨਹੀਂ ਦਵਾਇਆ। ਲੈ ਕਿੱਡੀ ਗੱਲ ਆ ਤੇਰੇ ਪਲਾਜੋ ਦੀ, ਤੈਨੂੰ ਪਲਾਜ਼ਾ ਨਵਾਂ ਲੈ ਕੇ ਦੇ ਦਿੰਦੇ, ਨਵਾਂ ਪਲਾਜੋ।
ਇਹ ਮੇਰਾ ਭਰਾ ਜੋ ਕਿ ਕੈਮਰੇ ਤੋਂ ਬਹੁਤ ਹੀ ਜ਼ਿਆਦਾ ਸੰਗਦਾ ਗਾ, ਇਹਨੂੰ ਹਜੇ ਥੋੜੀ ਜਿਹੀ ਕੈਮਰੇ ਤੋਂ ਸੰਗ ਲੱਗਦੀ ਆ ਤੇ ਇਹ ਪੈ ਗਿਆ ਹੁਣ। ਤੇ ਕੋਲਡ ਡਰਿੰਕ ਵਿਚਾਰੇ ਨੇ ਸਾਨੂੰ ਲਿਆਤਾ ਪੀਣ ਨੂੰ, ਹੁਣ ਅਸੀਂ ਕੋਲਡ ਡਰਿੰਕ ਪੀਵਾਂਗੇ। ਕੀ ਕੁਛ ਬੋਲ ਪਾ, ਕੁਛ ਕਹਿਣਾ ਚਾਹੇਗਾ? ਦੱਸ ਕੀ ਦੱਸਣਾ ਚਾਹੇਗਾ? ਕੁਛ ਨਹੀਂ। ਕੀ ਕਰੀ ਜਾਂਦਾ ਕੁਲਦੀਪ? ਕੀ ਕਰੀ ਜਾਂਦਾ? ਫਿਲਮ ਦੇਖਦਾ? ਕੰਮ ਕਰੇ ਪਸ਼ੂਆਂ ਨੂੰ ਕੱਖ ਪਾਤੇ? ਤੁਸੀਂ ਆਏ ਪਏ ਹੋ
ਮੈਂ ਸੌਣਾ ਨਾ
ਤੇ ਫਿਰ ਰਾਤ ਨੂੰ ਨੀਂਦ ਨਹੀਂ ਆਉਣੀ ਜੇ ਹੁਣ ਸੌਂਗੇ।
ਸੌਣਾ ਨਹੀਂ ਹੁਣ
ਨਹੀਂ ਸੌਣਾ ਹੈਗਾ, ਪੰਜ ਤਾਂ ਵੱਜ ਗਏ, ਫਿਰ ਰਾਤ ਨੂੰ ਨੀਂਦ ਆਉਣੀ।
ਕੋਈ ਗੱਲ ਨਹੀਂ, ਆ ਜਾਊਂਗਾ।
ਖੜੇ ਹੋ ਜਾਓ, ਚਲੋ ਆਜੋ ਬਾਹਰ, ਆਪਾਂ ਬਾਹਰ ਚੱਲ ਕੇ ਆਈਏ।
ਚਲੋ ਆ ਗਿਆ।
ਇੱਧਰ ਮੰਮੀ ਬੈਠੇ ਆ, ਮੰਮੀ ਚੀਰ ਰਹੇ ਆ ਸਬਜ਼ੀ। ਮੰਮੀ ਕਾਹਦੀ ਸਬਜ਼ੀ ਚੀਰਦੇ ਹੋ?
ਮੈਂ ਗੋਭੀ ਚੀਰਦੀ ਹਾਂ।
ਗੋਭੀ, ਆਲੂ ਗੋਭੀ। ਇਹ ਆਪਣੇ ਘਰ ਦੀ ਆ ਕਿ ਲਿਆਂਦੀ ਆ
ਲਿਆਂਦੀ ਆ।
ਬਾਜ਼ਾਰ ਚੋਂ? ਠੀਕ ਆ। ਇੱਧਰ ਸਾਡੇ ਡੈਡੀ ਬੈਠੇ ਆ ਤੇ ਇਹਦਾ ਨਾਮ ਕੀ ਆ? ਇਹ ਸਾਡੇ ਨਵੀਂ ਲਿਆਂਦੀ ਆ, ਕੁਲਦੀਪ ਲੈ ਕੇ ਆਇਆ ਇਹਨੂੰ। ਇਹਦਾ ਨਾਮ ਕੀ ਆ ਪਾਪਾ? ਪ੍ਰਿੰਕਾ। ਕਿਹੜਾ ਨਾਂ ਰੱਖਿਆ ਗਾ? ਪ੍ਰਿੰਕਾ ਕੀ ਕਰਦੀ ਆ? ਇਹ ਕੁਲਦੀਪ ਦੇ ਨਾਲ ਇੰਨਾ ਚੁੰਟ ਕੇ ਬਹਿੰਦੀ ਆ, ਇੱਕ ਮਿੰਟ ਵੀ ਕੁਲਦੀਪ ਤੋਂ ਇਹ ਪਾਸੇ ਨਹੀਂ ਹੁੰਦੀ ਹੈਗੀ ਜਮਾ ਵੀ। ਤੇ ਜਦੋਂ ਅਸੀਂ ਆਏ ਨਾ ਉਦੋਂ ਵੀ ਕੁਲਦੀਪ ਦੇ ਨਾਲ ਐ ਚੁੰਟੀ ਬੈਠੀ ਸੀਗੀ।
ਇਹਦੇ ਨਾਲ ਦੀ ਵੀ ਜਮਾਂ ਸਾਡੇ ਆ ਉੱਥੇ। ਚੱਪਲਾਂ ਤਾਂ ਨਹੀਂ ਖਾਂਦੀ ਹੈਗੀ ਕਿ ਚੱਪਲਾਂ ਵੀ ਖਾ ਜਾਂਦੀ ਆ?
ਨਾ ਨਾ ਨਾ।
ਦੇਖੀ ਕਿਵੇਂ ਝਾਕੀ ਜਾਂਦੀ ਆ। ਅੱਜ ਤੈਨੂੰ ਬਾਹਰ ਘੁਮਾ ਕੇ ਲਿਆਵਾਂ, ਬਾਹਰ ਘੁਮਾ ਕੇ ਲਿਆਵਾਂ।
ਪ੍ਰਿਯੰਕਾ ਗਾਂਧੀ ਆ ਇਹ।
ਪ੍ਰਿਯੰਕਾ ਗਾਂਧੀ ਨਾ ਹੀ ਬੜਾ ਸੋਹਣਾ ਧਰਿਆ। ਉਹ ਪ੍ਰਿਯੰਕਾ ਇੱਧਰ, ਇਹਦਾ ਨਾਮ ਵੈਸੇ ਰੱਖਿਆ ਕਿਹਨੇ ਆ?
ਉਧਰ ਜਾ।
ਕਿਹਨੇ ਰੱਖਿਆ? ਠੀਕ ਆ। ਇਹ ਹੈ ਸਾਡੇ ਖੇਤਾਂ ਦਾ ਵਿਊ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਘੈਂਟ ਆ। ਸਾਡੇ ਕੋਲ ਦੀ ਜਮਾ ਸੂਆ ਲੰਘਦਾ ਗਾ ਤੇ ਸੂਏ ਦੇ ਵਿੱਚ ਤੁਸੀਂ ਠੰਡਾ ਠੰਡਾ ਪਾਣੀ ਦੇਖਦੇ ਹੋ। ਆਹ ਦੇਖੋ ਖਾਲ ਦੇ ਵਿੱਚ ਹੁਣੀ ਹੁਣੀ ਮੋਟਰ ਛੱਡੀ ਆ ਤੇ ਇੱਧਰ ਸਾਡੀ ਗੱਡੀ ਖੜੀ ਆ ਤੇ ਇੱਧਰ ਹੈਗਾ ਸਾਡਾ ਘਰ, ਇਹ ਜੋ ਕਿ ਬਣੀ ਜਾਂਦਾ ਗਾ ਇਹ ਹਨਾ, ਹਜੇ ਬਣਨ ਆਏ ਨੇ ਤੇ ਇਹਨੂੰ ਅਸੀਂ ਤਿਆਰ ਕਰਾਵਾਂਗੇ ਮੇਰੇ ਭਰਾ ਦੇ ਵਿਆਹ ਤੋਂ ਪਹਿਲਾਂ, ਕਿਉਂਕਿ ਹਜੇ ਉਧਰ ਘਰ ਆਪਣੇ ਕੋਲੇ ਹੈਗਾ ਤੇ ਵਧੀਆ ਸਰੀ ਜਾਂਦਾ ਉਹਦੇ ਨਾਲ।
ਆ ਇੱਥੇ ਮੀਡੀਆ ਵਾਲੀ ਆ ਗਈ।
ਤੇ ਇੱਧਰ ਸਾਡਾ ਮੱਕ ਦਾ ਚਾਰ ਪਾਇਆ ਹੋਇਆ, ਇਹ ਪਸ਼ੂਆਂ ਲਈ ਹੁੰਦਾ ਬਹੁਤ ਹੀ, ਵੀ ਪਸ਼ੂਆਂ ਦਾ ਇੱਕ ਤਰ੍ਹਾਂ ਦੀ ਖੁਰਾਕ ਹੁੰਦੀ ਹੈ ਉਹਨਾਂ ਦੀ। ਜਿਹੜੇ ਲੋਕ ਕੱਖ ਨਹੀਂ ਬੀਜਦੇ ਤੇ ਉਹ ਐਂ ਚਾਰ ਪਾ ਲੈਂਦੇ ਆ ਤੇ ਪਸ਼ੂ ਇਹਨਾਂ ਨਾਲ ਪਸ਼ੂ ਦੁੱਧ ਬਹੁਤ ਜ਼ਿਆਦਾ ਦਿੰਦੇ ਆ ਤੇ ਦੁੱਧ 'ਚ ਵਾਧਾ ਹੁੰਦਾ। ਇੱਧਰ ਸਾਡੀ ਪ੍ਰਿੰਕਾ ਕੁਲਦੀਪ ਦੇ ਕੋਲੇ ਫੇਰ ਆ ਆ ਗਈ ਆ। ਪ੍ਰਿੰਕਾ ਕੀ ਕਰਦੀ ਆ? ਕੀ ਕਰਦੀ ਆ?
ਵੱਢਣ ਨੂੰ।
ਕਿਉਂ ਮੈਨੂੰ ਕਾਹਤੋਂ ਵੱਢ, ਮੈਂ ਇਹਨੂੰ ਕੀ ਆਖਿਆ?
ਸ਼ੈਰੀ ਹੈ ਸਾਡੀ।
ਸਾਡਾ ਜੂਵੀ ਆ ਗਿਆ ਤੇ ਇੱਧਰ ਆ ਰਹੀ ਹੈ ਸਾਡੀ ਰਾਣੋ। ਹੈਲੋ ਜੂਵੀ, ਜੂਵੀ ਕਿਵੇਂ ਆ? ਜੂਵੀ ਮਾਛੀ ਕਿੱਥੇ? ਮਾਛੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਆ ਸਾਡਾ ਦੀਪਾ, ਮੇਰੇ ਤਾਏ ਦਾ ਮੁੰਡਾ, ਮੇਰਾ ਭਰਾ, ਤੇ ਇਹ ਆ ਮੇਰੀ ਭੈਣ। ਹਾਂ ਦੇਖੋ ਕਿਵੇਂ ਝਾਕਦੀ ਆ ਗੁੱਸੇ ਨਾਲ। ਗੁੱਸੇ ਨਾਲ ਝਾਕਦੀ ਆ ਕਿ ਪਿਆਰ ਨਾਲ?
ਨਹੀਂ, ਪਿਆਰ ਨਾਲ, ਅਸੀਂ ਗੁੱਸੇ ਨਾਲ ਨਹੀਂ ਝਾਕਦੇ ਹੁੰਦੇ।
ਠੀਕ ਆ। ਜੂਵੀ, ਜੂਵੀ ਮਾਛੀ ਕਿੱਥੇ ਆ? ਮਾਛੀ ਇੱਧਰ ਸਾਡੇ ਮੋਟਰ ਚੱਲਦੀ ਆ ਤੇ ਠੰਡਾ ਠੰਡਾ ਪਾਣੀ ਆ।
ਪੁੱਤ, ਮਾਸੀ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ।
ਇਹ ਆ ਸਾਡੇ ਪਸ਼ੂਆਂ ਦਾ ਸਵੀਮਿੰਗ ਪੂਲ, ਪਸ਼ੂਆਂ ਦਾ ਸਵੀਮਿੰਗ ਪੂਲ ਆ ਨਾ। ਜੂਵੀ ਤੈਨੂੰ ਪਾਣੀ ਚ ਨਮਾ ਕੇ ਲਿਆਵਾਂ?
ਨਹੀਂ ਕਹ, ਮੈਂ ਨਹੀਂ ਨਹਾਉਣਾ।
ਆਏ ਤੈਨੂੰ ਪਾਣੀ ਚ ਨਮਾ ਕੇ ਲਿਆਵਾਂ?
ਮਾਸੀ ਕਿ ਤੂੰ ਆਪ ਹੀ ਨਹਾ ਲਾ।
ਮੋਟਰ ਦਾ ਠੰਡਾ ਠੰਡਾ ਪਾਣੀ, ਇਹ ਨੈਚੁਰਲ ਵਿਊ ਕੁਦਰਤ ਦਾ। ਆ ਮੇਰੀ ਭੈਣ ਆਉਂਦੀ ਏ, ਮੇਰੇ ਮੰਗਰ ਮੰਗਰ ਆਉਂਦੀ ਏ, ਇਹਨੇ ਨਹਾਉਣਾ ਹੋਣਾ। ਨਹਾਉਣਾ ਤੂੰ ਪਾਣੀ ਚ?
ਨਾ, ਮੈਂ ਨਹੀਂ ਨਹਾਉਣਾ, ਤੂੰ ਹੀ ਨਹਾ ਲਾ।
ਸੱਚੀ ਠੰਡਾ ਠੰਡਾ ਪਾਣੀ ਆ ਓਏ।
ਓਏ।
ਇਹ ਸਾਡਾ ਲੱਗਿਆ ਹੋਇਆ ਨਾਰਾਂ ਦਾ ਬੂਟਾ, ਇਹਦੇ ਤੇ ਇੰਨੇ ਨਾਰ ਲੱਗਦੇ ਸੀ ਬਹੁਤ ਹੀ ਜ਼ਿਆਦੇ ਤੇ ਹਨਾ ਹੁਣ ਮੈਨੂੰ ਲੱਗਦਾ ਥੋੜੇ ਰਹਿ ਗਏ ਹੋਣਗੇ, ਪਰ ਆਹ ਲੱਗੇ ਪਏ ਆ, ਤੁਸੀਂ ਦੇਖ ਸਕਦੇ ਹੋ ਨਾਰ ਲੱਗੇ ਪਏ ਆ।
ਹੁਣ ਵੀ ਲੱਗਦੇ ਆ। ਨਹੀਂ, ਬਹੁਤ ਲੱਗਦੇ।
ਇਹ ਦੋ ਤਿੰਨ ਬੂਟੇ ਲੱਗੇ ਹੋਏ ਨੇ, ਉਧਰ ਜਾਮਣ ਲੱਗੀ ਹੋਈ ਆ। ਖੇਤਾਂ ਦੇ ਵਿੱਚ ਸਾਰਿਆਂ ਨਾਲੋਂ ਵੀ ਐਂ ਵਧੀਆ ਰਹਿੰਦਾ ਵੀ ਆਪਾਂ ਹਰ ਇੱਕ ਤਰ੍ਹਾਂ ਦੇ ਇੱਥੇ ਫਰੂਟ ਲਾ ਸਕਦੇ ਆ। ਉਧਰ ਤੁਸੀਂ ਦੇਖ ਸਕਦੇ ਹੋ ਸਾਡੇ ਕੇਲੇ ਵੀ ਲੱਗੇ ਹੋਏ ਆ, ਬਨਾਨਾ, ਅਮਰੂਦਾਂ ਦੇ ਬੂਟੇ, ਜਾਮੁਣਾ। ਇੱਧਰ ਸਾਡਾ ਝੋਨਾ ਗਾ ਤੇ ਹਰ ਇੱਕ ਹਰ ਇੱਕ ਤਰ੍ਹਾਂ ਦਾ ਫਰੂਟ ਇੱਥੇ ਲੱਗਿਆ ਹੋਇਆਗਾ। ਹੁਣ ਅਸੀਂ ਜਾ ਰਹੇ ਹਾਂ ਅੰਦਰ ਘਰ ਕੰਨੀ, ਤੁਹਾਨੂੰ ਸਾਰਾ ਖੇਤਾਂ ਦਾ ਵਿਊ ਦਿਖਾਵਾਂਗੇ। ਪਲੀਜ਼ ਸਾਡੇ ਬਲੌਗ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਜੂਵੀ ਕੀ ਦੇਖਦਾ, ਕੀ ਦੇਖਦਾ ਸਾਡਾ ਜੂਵੀ?
ਕਹਿ ਮੈਂ ਕੁੱਕੜ ਦੇਖਦਾ ਗਾ ਤੇ ਉਹ ਸੀ।
ਕੁੱਕੜ ਕਿੱਥੇ ਆ? ਕਿੱਥੇ ਆ ਮੁਰਗੇ? ਉਹ ਸੀ। ਕੀ ਕਰੀ ਜਾਂਦੇ ਆ ਉਹ? ਨਾ ਹੁਣ ਤੂੰ ਚੁੱਪ ਕਰ ਗਿਆ ਉਹਨਾਂ ਨੂੰ ਦੇਖ ਕੇ, ਹੁਣ ਤਾਂ ਤੂੰ ਇੰਨਾ ਰੋਈ ਜਾਂਦਾ ਸੀ। ਆਏ ਤੈਨੂੰ ਦਿਖਾਵਾਂ।
ਦੇਖੀ ਕਿਵੇਂ ਕਰੀ ਜਾਂਦੇ ਆ, ਕਿਵੇਂ ਕਰੀ ਜਾਂਦੇ ਹਨਾ,
ਆਇਆ ਜੂਵੀ, ਜੂਵੀ ਉਰੇ ਆ।
ਕਿਵੇਂ ਕਰੀ ਜਾਂਦੇ
ਆ ਸੀ, ਉਹ ਸੀ, ਉਹ ਦੇਖ, ਉਹ ਸੀਗੇ।
ਆ। ਸੀਗੇ ਪੁੱਤ। ਹਾਂ, ਦੇਖੀ ਕਿਵੇਂ ਕਰੀ
ਕਿਵੇਂ ਕਰੀ ਜਾਂਦੇ ਉਹ?
ਕੀ ਆ।
ਜੂਵੀ ਉਹ ਸੀ, ਉਹ ਦੇਖੀ ਕਿਵੇਂ ਕਰਦੇ ਆ।
ਆਓ ਜੀ।
ਕਿੰਨੇ ਆ ਉਹ? ਕੀ ਵੇਖਦਾ ਉਹਨਾਂ ਦਾ?
ਹਾਏ,
ਕੀ ਵੇਖਦਾ ਸਾਡਾ ਜੂਵੀ? ਇਹ ਨਹੀਂ ਅੱਜ ਕਿਸੇ ਨਾਲ ਬੋਲਦਾ, ਇਹ ਅੱਜ ਬਹੁਤ ਹੀ ਜ਼ਿਆਦਾ ਰੁੱਸਿਆ ਹੋਇਆ ਤੇ ਆਪਦੀ ਮੰਮੀ ਦੀ ਗੋਦੀ ਚੋਂ ਉਤਰਨ ਦਾ ਬਿਲਕੁਲ ਵੀ ਨਾਂ ਨਹੀਂ ਲੈ ਰਿਹਾ। ਨਾ ਇਹਨੂੰ ਅੱਜ ਮੁਰਗੇ ਚੰਗੇ ਲੱਗ ਰਹੇ ਆ।
ਸਾਡੇ
ਆ ਦੇਖੀ ਆਪਾਂ ਨੂੰ ਕਿਵੇਂ ਦੇਖੀ ਜਾਂਦੇ ਆ। ਇਹ ਇਹਨਾਂ ਸਾਰਿਆਂ ਦੀ ਨਿਗਾਹ ਇਹ ਲੈਣ ਵਾਰ ਸਾਡੇ ਕੰਨੀ ਵੇਖੀ ਜਾਂਦੇ ਵੀ ਇਹ ਕੌਣ ਆ ਗਏ ਤੇ ਵੀ ਨਵੇਂ ਨਵੇਂ ਜੇ। ਤੇ ਇਹ ਦੇਖ ਕੇ ਡਰਦੇ ਵੀ ਬਹੁਤ ਆ ਬੱਚਿਆਂ ਤੋਂ ਤਾਂ ਇਹ ਇੰਨੇ ਜ਼ਿਆਦਾ ਡਰਦੇ ਆ ਨਾ। ਆ ਦੇਖੀ ਦੇਖੀ ਕਿਵੇਂ ਕਰੂਗੀ ਹੁਣ ਇਹ, ਜਿਵੇਂ ਜਿਵੇਂ ਨੇੜੇ ਜਾਉ ਮਾਰੀ ਨਾ ਭੈਣ ਬਣ ਕੇ।
ਨਹੀਂ ਪਾਈ ਹੈ।
ਬਾਈ ਇਹ ਸੌਰੀ ਮੈਨੂੰ ਭੈਣ ਕਹਤਾ। ਇੱਧਰ ਆ ਦੇ ਲੋ, ਇਹ ਵੀ ਸਾਨੂੰ ਪੂਰੀ ਐ ਨਿਗਾਹ ਨਾਲ ਦੇਖੀ ਜਾਂਦੇ ਆ ਵੀ ਕੌਣ ਆ ਇਹ, ਕਿਵੇਂ ਆਏ ਨੇ। ਉਹ ਤੇ ਨੀਲੀ ਰਾਵੀ ਆ ਉਹ ਵਾਲੀ ਝੋਟੀ ਤਾਂ, ਤੇ ਆ ਵੀ ਨੀਲੀ ਰਾਵੀ ਆ ਇਹਦੀ ਕੱਟੀ। ਇਹਨਾਂ ਦੀ ਨਹੀਂ ਪਤਾ ਆ ਕਿਹੜੀ ਨਸਲ ਆ ਰਾਣੋ। ਇੱਧਰ ਸਾਡੀ ਰਾਣੋ ਦੱਸੂਗੀ, ਇਹਨੇ ਧਾਰਾਂ ਬਹੁਤ ਹੀ ਜ਼ਿਆਦਾ ਚੋਈਆਂ ਨੇ ਤੇ ਇਹ ਸਵੇਰ ਸਕੂਲ ਜਾਣ ਤੋਂ ਪਹਿਲਾਂ ਧਾਰਾਂ ਚੋ ਕੇ ਜਾਂਦੀ ਸੀ। ਰਾਣੋ ਪਸ਼ੂਆਂ ਦਾ ਮਾੜੀ ਇੰਟਰੋਡਕਸ਼ਨ ਦੇ ਸਾਨੂੰ, ਕਿਹੜੀ ਨੀਲੀ ਰਾਵੀ ਆ ਤੇ ਕਿਹੜੀ ਮੂਰਾ ਨਸਲ ਆ।
ਮੋਹਰਾ।
ਚੱਲ ਕੋਈ ਨਾ, ਮੈਨੂੰ ਸੁਣ ਤਾਂ ਸਮਝ ਆ ਗਈ ਨਾ, ਆਈ ਸਾਰਿਆਂ ਨੂੰ ਆ ਜੂਗੀ। ਦੱਸ ਭੈਣੇ ਕੌਣ ਕਿਹੜੀ ਨਸਲ ਆ। ਦੇਖੋ ਸਾਨੂੰ ਦੇਖ ਕੇ ਇਹ ਇਹਨਾਂ ਦੀ ਮੇਨ ਚੀਜ਼ ਇਹ ਹੈ, ਇਹਨਾਂ ਪਸ਼ੂਆਂ ਤੋਂ, ਪਸ਼ੂ ਨਾ ਇਨਸਾਨਾਂ ਤੋਂ ਡਰਦੇ ਆ ਇਹ, ਸਿਰਫ ਇਕੱਲੇ ਘਰਦਿਆਂ ਨੂੰ ਛੱਡ ਕੇ ਬੱਚਿਆਂ ਤੋਂ ਵੀ ਬਹੁਤ ਜ਼ਿਆਦਾ ਡਰਦੇ ਆ।
ਉਪਰਾ ਕਰਦੇ ਆ,
ਕੀ ਕਹਿਣਾ ਚਾਹੁੰਦੇ ਆ?
ਉਪਰਾ ਕਰਦੇ।
ਓਪਰਾ ਕਰਦੇ ਆ।
ਹੂੰ।
ਇੱਧਰ ਸਾਡਾ ਜੂਵੀ ਇਹ ਸੌਣ ਦੀ ਤਿਆਰੀ ਵਿੱਚ ਆ।
ਹੁਣ ਅਸੀਂ ਆਏ ਆ ਜੋ ਸਾਡੀ ਨਵੀਂ ਕੋਠੀ ਤਿਆਰ ਹੋ ਰਹੀ ਹੈ, ਉਹਨੂੰ ਦੇਖਣ ਵਾਸਤੇ ਵੀ ਉਹ ਕਿੰਨੀ ਕੁ ਹੋ ਗਈ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਸਾਡਾ ਸਾਡੀ ਕਿਚਨ ਬਣੂਗੀ ਤੇ ਹਜੇ ਇਹਦਾ ਸਾਰਾ ਕੰਮ ਕਰਾਉਣ ਵਾਲਾ ਪਿਆ ਗਾ, ਕਿਉਂਕਿ ਥੋੜਾ ਟਾਈਮ ਪਹਿਲਾਂ ਹੀ ਕਰਵਾਵਾਂਗੇ। ਤੇ ਇੱਧਰ ਸਾਡੀਆਂ ਪੌੜੀਆਂ ਚੜ੍ਹਦੀਆਂ ਨੇ, ਇੱਧਰ ਡਰਾਇੰਗ ਰੂਮ, ਇੱਧਰ ਮੇਰੀ ਭੈਣ ਖੜੀ ਆ। ਤੁਸੀਂ ਦੱਸਣਾ ਚਾਹੋਗੇ, ਕੁਝ ਕਹਿਣਾ ਚਾਹੋਗੇ ਭੈਣੇ? ਅੱਜ ਪੂਰੇ ਬਲੌਗ ਦੇ ਵਿੱਚ ਮੇਰੀ ਭੈਣ ਸ਼ੂਟ ਹੋਈ ਆ। ਇੱਧਰ ਇੱਕ ਰੂਮ ਇੱਧਰ ਰੈਡੀ ਹੋਇਆ। ਇਹਦਾ ਸਾਰਿਆਂ ਨਾਲੋਂ ਮੇਨ ਚੀਜ਼ ਇਹ ਆ, ਇਹਦਾ ਵਿਊ ਦੇਖ ਸਕਦੇ ਹੋ ਤੁਸੀਂ। ਇਹ ਵਿੰਡੋ ਰਾਹੀਂ ਇੰਨਾ ਸੋਹਣਾ ਵਿਊ ਆਉਂਦਾ ਨਾ ਖੇਤਾਂ ਦਾ, ਬਹੁਤ ਹੀ ਜ਼ਿਆਦੇ। ਚਾਰੇ ਪਾਸੇ ਹਰ ਹਰੇ ਬਾਈ ਹਰਿਆਲੀ ਹਰਿਆਲੀ। ਹਾਂਜੀ ਭੈਣੇ, ਇਹ ਕਹਿ ਰਹੀ ਆ, ਕਹਿੰਦੀ ਮੈਨੂੰ ਕੈਮਰੇ ਦੇ ਸਾਹਮਣੇ ਤੂੰ ਬਾਰ-ਬਾਰ ਕਿਉਂ ਦਿਖਾਈ ਜਾ ਰਹੀ ਆ? ਤੇ ਬਾਈ ਸਾਡਾ ਕੰਮ ਹੀ ਇਹੀ ਆ। ਤੇ ਇੱਧਰ ਵਾਸ਼ਰੂਮ ਬਣਨਗੇ ਤੇ ਇੱਕ ਰੂਮ ਸਾਡਾ ਆਹ ਵਾਲਾ, ਇਹਦੇ ਵਿੱਚ ਵੀ ਇੱਕ ਵਿੰਡੋ ਰੱਖੀ ਹੈ, ਇਹ 'ਚ ਵੀ ਬਾਹਰਲਾ ਵਿਊ ਬਹੁਤ ਸੋਹਣਾ ਹੁੰਦਾ। ਇੱਧਰ ਸਾਡੇ ਆ ਨਾ ਸਾਡਾ ਨਿੰਬੂਆਂ ਦਾ ਬੂਟਾ ਲੱਗਿਆ ਹੋਇਆ, ਇਹਦੇ ਤੇ ਨਿੰਬੂ ਬਹੁਤ ਜ਼ਿਆਦਾ ਲੱਗਦੇ ਆ। ਤੇ ਨਾਲ ਹੀ ਹੈਗਾ ਇਹਦੇ ਅਮਰੂਦਾਂ ਦਾ ਬੂਟਾ, ਤੁਹਾਨੂੰ ਇਹ ਵੀ ਦਿਖਾਵਾਂਗੇ ਅਗਲੇ ਨੈਕਸਟ ਬਲੌਗ ਵਿੱਚ। ਤੇ ਇੱਕ ਸਾਡੇ ਰੂਮ ਇੱਧਰ ਆਏ ਹੈਗਾ ਸਾਡਾ ਸਟੋਰ ਰੂਮ। ਤੁਸੀਂ ਦੇਖ ਹੀ ਸਕਦੇ ਹੋ ਇਹਦੀ ਹਾਲਤ ਵੇਖ ਕੇ ਵੀ ਸਟੋਰੀ ਰੂਮ ਹੀ ਹੋ ਸਕਦਾ, ਹੋਰ ਤਾਂ ਇਹ ਹੈ ਨਹੀਂਗਾ। ਤੇ ਜੇ ਸਾਡਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਸਾਡੇ ਬਲੌਗ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you, ਮਿਲਦੇ ਹਾਂ ਅਗਲੇ ਨੈਕਸਟ ਬਲੌਗ 'ਚ।